ਬਾਈ ਜੀ, ਕੀ ਕਹਿਣਾ ਚਾਹੋਗੇ ਅੱਜ?
Shiv Sena Uddhav Balasaheb Thackeray ਵੱਲੋਂ ਅੱਜ Ludhiana ਦੇ Civil Surgeon ਸਾਹਿਬ ਨੂੰ ਔਰ ਡਿਸਟ੍ਰਿਕਟ ਹੈਲਥ ਅਫਸਰ ਸਾਹਿਬ ਨੂੰ ਇੱਕ ਸ਼ਿਕਾਇਤ, ਇੱਕ ਮੰਗ ਪੱਤਰ, ਜੋ ਕਿ ਤੁਹਾਨੂੰ ਪਤਾ ਕਿ ਪਾਰਟੀ ਵੱਲੋਂ ਦੋ ਮੰਗ ਪੱਤਰ ਤੇ ਸ਼ਿਕਾਇਤਾਂ ਜਿਹੜੀਆਂ ਮਾਨਯੋਗ ਡੀਸੀ ਸਾਹਿਬ ਨੂੰ ਪਿਛਲੇ ਹਫਤੇ ਦਿੱਤੀਆਂ ਗਈਆਂ ਸਨ, ਉਸੇ ਲੜੀ ਤਹਿਤ ਅੱਜ Civil Surgeon ਸਾਹਿਬ ਨੂੰ ਤੇ ਡਿਸਟ੍ਰਿਕਟ ਹੈਲਥ ਅਫਸਰ ਸਾਹਿਬ ਨੂੰ ਮਿਲਿਆ ਗਿਆ, ਜਿਹਦੇ ਵਿੱਚ ਹੈਦਰਾਬਾਦੀ, ਮੁਰਾਦਾਬਾਦੀ ਜਿਹੜੀਆਂ ਵੱਖ-ਵੱਖ ਤਰ੍ਹਾਂ ਦੇ ਬਿਰਿਆਨੀ ਦੀਆਂ ਦੁਕਾਨਾਂ ਪੂਰੇ Ludhiana ਸ਼ਹਿਰ ਦੇ ਵਿੱਚ ਕੋਨੇ-ਕੋਨੇ 'ਚ ਖੁੱਲ੍ਹ ਗਈਆਂ, ਉਹਨਾਂ ਨੂੰ ਲੈ ਕੇ ਅੱਜ ਮੰਗ ਕੀਤੀ ਗਈ ਹੈ ਕਿ ਜਿਹੜਾ ਜੇ ਕੋਈ ਹਲਾਲ ਫੂਡ ਵੇਚਦਾ ਤਾਂ ਉਹਦੇ ਬਾਹਰ ਸਪੈਸੀਫਿਕ ਬੋਰਡ ਲਗਾਏ ਜਾਣ, ਇਹਨਾਂ ਦੀ ਨਿਰੰਤਰ ਸੈਂਪਲਿੰਗ ਕੀਤੀ ਜਾਵੇ, ਸਪਲਾਇਰ ਜਿਹੜੇ ਨੇ ਕਿੱਥੋਂ ਮਾਸ ਲੈ ਕੇ ਆਉਂਦੇ ਆ, ਕਿੱਦਾਂ ਵਿਕਰੀ ਹੁੰਦੀ, ਉਹ ਸਾਰੀ ਜਿਹੜੀ ਹੈ ਜਾਂਚ ਹੋਣੀ ਚਾਹੀਦੀ ਹੈ ਨਿਰੰਤਰ। ਔਰ ਦੂਸਰਾ ਅਸੀਂ ਜਿਹੜੀ ਇੱਕ ਸ਼ਿਕਾਇਤ ਦਿੱਤੀ ਹੈ ਸਿੰਧੀ ਬੇਕਰੀ, ਜਿਨ੍ਹਾਂ ਨੇ ਪਿਛਲੇ ਦਿਨ ਤੁਹਾਨੂੰ ਪਤਾ ਹੀ ਹੈ ਵੀ ਸਭ ਨੂੰ ਇੱਕ ਵੀਡੀਓ ਜਿਹੜੀ ਹੈ ਉਹ ਸਾਹਮਣੇ ਆਈ ਸੀ, ਜਿਹਦੇ 'ਚ ਸਾਰੀ ਲਗਭਗ ਪੁਰਾਣੇ ਇਹ ਵੈਜ ਹੋਣ ਦਾ ਦਾਅਵਾ ਕਰਦੇ ਹੋਏ ਅੱਜ ਅੰਡੇ ਦਾ ਇਸਤੇਮਾਲ ਕਰਨ ਦੀ ਵੀਡੀਓ ਸਾਹਮਣੇ ਆਈ ਹੈ। ਉਹਦੀ ਸ਼ਿਕਾਇਤ ਦੀ ਮੰਗ ਨੂੰ ਲੈ ਕੇ Civil Surgeon ਸਾਹਿਬ ਨੂੰ ਤੇ ਡਿਸਟ੍ਰਿਕਟ ਹੈਲਥ ਅਫਸਰ ਸਾਹਿਬ ਨੂੰ ਸ਼ਿਕਾਇਤ ਦਿੱਤੀ ਹੈ ਔਰ ਉਹਨਾਂ ਨੂੰ ਆਸ਼ਵਾਸਨ ਮਿਲਿਆ Civil Surgeon ਸਾਹਿਬ ਤੋਂ ਵੀ ਤੇ ਡੀਐਚਓ ਸਾਹਿਬ ਤੋਂ ਕਿ ਲੋੜੀਂਦਾ ਕਾਰਵਾਈ ਜਿਹੜੀ ਦੋਨਾਂ ਮਾਮਲਿਆਂ 'ਚ ਕਰਨਗੇ।
ਲੱਗਦਾ ਨਹੀਂ ਅੱਗੇ ਵੀ ਤੁਸੀਂ ਲੈਟਰ ਦੇ ਚੁੱਕੇ ਹੋ, ਸ਼ਿਕਾਇਤ ਨਹੀਂ?
ਅਸੀਂ ਪਹਿਲਾਂ ਡੀਸੀ ਸਾਹਿਬ ਨੂੰ ਦਿੱਤੀ ਸੀ, ਹੁਣ ਚੈਨ ਬਾਈ ਚੈਨ, ਜਿੱਦਾਂ ਮੀਡੀਆ ਨੂੰ ਪਹਿਲਾਂ ਹੀ ਦੱਸਿਆ ਸੀ ਕਿ ਚੈਨ ਬਾਈ ਚੈਨ ਅਸੀਂ ਜਿਹੜਾ ਨਿਰੰਤਰ ਇਸ ਸ਼ਿਕਾਇਤਾਂ ਨੂੰ ਤੇ ਮੰਗ ਪੱਤਰ ਦਾ ਦੌਰ ਜਾਰੀ ਰਹੇਗਾ। ਹੁਣ ਅਗਲਾ ਜਿਹੜਾ ਕੰਮ ਹੈ ਕਾਰਪੋਰੇਸ਼ਨ ਨੂੰ ਦਿੱਤਾ ਜਾਊਗਾ, ਜੇ ਨਹੀਂ ਇੱਥੇ ਕੋਈ ਕਾਰਵਾਈ ਹੁੰਦੀ ਤੇ ਉਸ ਤੋਂ ਬਾਅਦ ਸਾਡੇ ਜਨਤਾ ਦੇ ਜਿਹੜੇ ਚੁਣੇ ਹੋਏ ਪ੍ਰਤੀਨਿਧੀ ਹੈ ਉਹਨਾਂ ਵੱਲ ਵੀ ਕੂਚ ਕੀਤਾ ਜਾਏਗਾ।
ਆਏ ਬਾਈ ਜੀ, ਕੀ ਨਾਮ ਪੂਰਾ, ਕੀ ਕਹਿਣਾ ਚਾਹੋਗੇ?
ਅੱਜ Shiv Sena Uddhav Balasaheb Thackeray ਵੱਲੋਂ ਅਗਲੀ ਕੜੀ ਦੇ ਤਹਿਤ Civil Surgeon ਸਾਹਿਬ ਨੂੰ ਲੈਟਰ ਦਿੱਤਾ ਗਿਆ, ਜਿਹਦੇ ਤੇ ਸਿੰਧੀ ਬੇਕਰੀ ਤੇ ਹੈਦਰਾਬਾਦੀ ਜਿਹੜੇ ਅ, ਢਾਬੇ ਖੁੱਲ੍ਹੇ ਆ ਉਹਨਾਂ ਤੇ ਕਾਰਵਾਈ ਦੇ ਅਗ- ਅਗਲੀ ਕੜੀ ਦੇ ਵਿੱਚ ਅਸੀਂ ਸੀਪੀ ਸਾਹਿਬ ਨੂੰ ਤੇ ਜਿਹੜੇ ਸਾਡੇ ਮੌਜੂਦਾ ਐਮਐਲਏ ਨੇ ਉਹਨਾਂ ਨਾਲ ਸੰਪਰਕ ਕੀਤਾ ਜਾਊਗਾ ਇਸ ਕੜੀ ਦੇ ਵਿੱਚ।
ਲੱਗਦਾ ਨਹੀਂ ਅੱਗੇ ਵੀ ਡੀਸੀ ਸਾਹਿਬ ਨੂੰ ਦੇ ਕੇ ਗਏ ਆਰਡਰ
ਦੇਖੋ ਜੀ, ਕੜੀ ਬਾਈ ਕੜੀ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ ਜੀ। ਹੁਣ ਆਪਾਂ Civil Surgeon ਨੂੰ ਮਿਲੇ ਆ, ਅਗਰ ਕੁਝ ਨਾ ਹੋਇਆ ਤੇ ਅਸੀਂ ਅ, ਅੰਦੋਲਨ ਤੇ ਜਾਂ ਅ, ਧਰਨੇ ਦੇ ਦੇਣ ਤੇ ਅਸੀਂ ਗੁਰੇਜ਼ ਨਹੀਂ ਕਰਾਂਗੇ।
ਹਾਂ ਬਾਈ ਜੀ, ਕੀ ਨਾਮ ਪੂਰਾ ਤੇ ਕੀ ਕਹਿਣਾ?
ਮੇਰਾ ਨਾਮ ਨਿਤਿਨ ਗਾਂਡਾ ਜੀ। ਅੱਜ Shiv Sena Uddhav Balasaheb Thackeray ਵੱਲੋਂ ਅਸੀਂ ਜੋ ਪਿਛਲੇ ਹਫਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ, ਉਸੇ ਲੜੀ ਤਹਿਤ ਅੱਜ ਅਸੀਂ Civil Surgeon ਸਾਹਿਬ ਨੂੰ ਇੱਕ ਮੰਗ ਪੱਤਰ ਤੇ ਇੱਕ ਸ਼ਿਕਾਇਤ ਦਿੱਤੀ ਹੈ, ਜੋ ਕਿ ਪਿਛਲੇ ਦਿਨੀ ਹੈਦਰਾਬਾਦੀ ਤੇ ਅਹ, ਮੁਰਾਦਾਬਾਦੀ ਨਾਮ ਤੇ ਬਿਰਿਆਨੀਆਂ ਦੇ ਨਾਮ ਤੇ ਜੋ ਲਾ ਰਿਹਾ, ਉਹਨਾਂ ਦੇ ਸਪੈਸੀਫਿਕ ਉਹ ਲਿਖ ਕੇ ਲਾਣ ਆਪਣਾ ਕਿ ਅਸੀਂ ਕੀ ਸਮਾਨ ਵੇਚ ਰਹੇ ਕੀ ਨਹੀਂ, ਤੇ ਨਾਲ ਨਾਲ ਇੱਕ ਸੀਸੀਟੀਵੀ ਫੁਟੇਜ ਕੈਮਰੇ ਲਗਾਉਣ ਉੱਥੇ, ਤੇ ਨਾਲ ਦੀ ਨਾਲ ਅਸੀਂ ਇੱਕ ਸਿੰਧੀ ਬੱਕਰੀ ਦੇ ਖਿਲਾਫ ਜੋ ਮਾਮਲੇ ਦੀ ਜਾਂਚ ਅੱਗੇ ਕਰਨ ਲਈ ਮੰਗ ਕੰਪਲੇਂਟ ਦਿੱਤੀ ਹੈ।
ਲੱਗਦਾ ਅੱਗੇ ਵੀ ਡੀਸੀ ਨੂੰ ਦੇ ਚੁੱਕੇ ਹਾਂ, ਕੋਈ ਕਾਰਵਾਈ ਢਿੱਲੀ ਕਿਉਂ?
ਬਿਲਕੁਲ ਦਿੱਤੀ ਸੀਗੀ ਉਹ ਡੀਸੀ ਸਾਹਿਬ ਨੂੰ, ਉਸ- ਉਸੀ ਲੜੀ ਤਹਿਤ ਅਸੀਂ ਅੱਜ ਹਫਤਾ ਹੋ ਗਿਆ ਵੇਟ ਕੀਤੀ, ਉਸ ਤੋਂ ਬਾਅਦ ਅਸੀਂ ਅੱਜ Civil Surgeon ਸਾਹਿਬ ਨੂੰ ਦਿੱਤੀ ਹੈ ਕਿ
ਲੱਗਦਾ ਲੋਕਾਂ ਨੂੰ ਅਹ, ਬਿਮਾਰੀ ਵੀ ਫੈਲ ਸਕਦੀ ਹੈ ਇਹਦੇ ਨਾਲ।
ਬਿਲਕੁਲ ਬਿਮਾਰੀਆਂ ਹੋ ਸਕਦੀਆਂ ਜੀ। ਦੇਖੋ ਹੁਣ ਜਿਹੜਾ ਬੰਦਾ ਪੱਚੀ ਤੀਹ ਸਾਲ ਤੋਂ ਆਪਣੀ ਦਾਅਵਾ ਕਰ ਰਿਹਾ ਸੀਗਾ ਕਿ ਮੈਂ ਐਗਲੈਸ ਕੇਕ ਹੀ ਵੇਚ ਰਿਹਾ, ਉਹ ਉਹ ਬੰਦਾ ਕਹਿੰਦਾ ਮੈਂ ਆਰਡਰ ਤੇ, ਮਤਲਬ ਕਿ ਆਰਡਰ ਤੇ ਅਸੀਂ ਤੇ ਨਾਨ ਵੈਜ ਬੰਦਾ ਬਣਵਾਉਣਾ ਹੋਊਗਾ। ਇੱਕ ਸਪੈਸੀਫਿਕ ਹੁੰਦਾ ਕਿ ਹਾਂ ਵੀ ਬੰਦਾ ਨਾਨ ਵੈਜ ਦੀ ਦੁਕਾਨ ਤੇ ਜਾ ਕੇ ਵੈਜ ਦਾ ਕਹਿ ਦਿੰਦਾ ਕਿ ਹਾਂ ਜੀ ਮੈਨੂੰ ਸਪੈਸੀਫਿਕ ਵੈਜ ਚੀਜ਼ ਬਣਾ ਦਿਓ। ਇੱਕ ਵੈਜ ਵਾਲੀ ਪਿਓਰ ਵੈਜ ਦੀ ਦੁਕਾਨ ਤੇ ਜਾ ਕੇ ਕੋਈ ਬੰਦਾ ਨਾਨ ਵੈਜ ਦੀ ਡਿਮਾਂਡ ਕਰੇ ਤਾਂ ਬਹੁਤ ਗਲਤ ਗੱਲ ਹੈ ਨਾ।